ਉਹਦੇ ਸਾਰੇ ਦੁੱਖ ਦਰਦ ਕੱਟੇ ਜਾਣਗੇ। ਜਿਹੜਾ ਵੀ ਤੁਹਾਡੇ ਬਚਨਾਂ ਦੀ ਕਮਾਈ ਕਰੇਗਾ। ਗੱਲ ਤੇ ਸੀ ਕਮਾਉਣ ਦੀ, ਪਰ ਅਸੀਂ ਸੁਣਨ ਤੇ ਸੁਣਾਉਣ ਤੱਕ ਸੀਮਤ ਰਹਿ ਗਏ। ਅਸੀਂ ਪਤਾ ਨਹੀਂ ਕਿੰਨੇ ਕਿੰਨੇ ਪਾਠ ਕਰੀ ਜਾਂਦੇ ਹਾਂ, ਪਰ ਉਸ ਪਾਠ ਵਿੱਚ ਜੋ ਲਿਖਿਆ ਹੈ ਉਹਨੂੰ ਨਹੀਂ ਕਮਾ ਰਹੇ। ਕਈ ਵਾਰੀ ਬਹੁਤ ਸਾਰੇ ਸੰਗਤ ਵਿੱਚੋਂ ਐਸੇ ਪ੍ਰੇਮੀ ਮਿਲਦੇ ਨੇ ਜਿਹੜੇ ਕਹਿੰਦੇ ਕਈ ਕਈ ਸਾਲ ਹੋ ਗਏ ਗੁਰੂ ਘਰ ਆਉਂਦਿਆਂ ਨੂੰ, ਬਾਣੀ ਦਾ ਪਾਠ ਕਰਦਿਆਂ, ਸੇਵਾ ਕਰਦਿਆਂ ਨੂੰ, ਪਰ ਗੁਰੂ ਦੀ ਕਿਰਪਾ ਨਹੀਂ ਹੋਈ। ਕਰਮ ਫੇਰ ਉਹ ਕਰ ਰਹੇ ਨੇ ਜਿਨ੍ਹਾਂ ਤੋਂ ਗੁਰੂ ਨੇ ਰੋਕਿਆ ਹੈ। ਕਹਿੰਦੇ ਰੋਜ਼ ਸੁਣੀਦਾ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਵੀ ਜਿੰਨੇ ਸੱਚੀ ਬਾਣੀ ਨੂੰ ਸੁਣਿਆ ਉਹਦੇ ਦੁੱਖ, ਉਹਦੇ ਰੋਗ, ਉਹਦੇ ਸੰਤਾਪ ਕੱਟੇ ਗਏ। ਉਹ ਕਹਿੰਦੇ ਅਸੀਂ ਰੋਜ਼ ਸੁਣਦੇ ਹਾਂ, ਸਾਡੇ ਰੋਗ ਤਾਂ ਵੱਧ ਰਹੇ ਨੇ। ਮੈਂ ਕਿਹਾ ਕੀ ਸੁਣਿਆ? ਜਪਜੀ ਸਾਹਿਬ ਦੀ ਪਹਿਲੀ ਪੌੜੀ ਸੁਣੀ? ਕਹਿੰਦਾ ਸੁਣਿਆ। ਮੈਂ ਕਿਹਾ ਕੀ? ਬਸ ਉਹਨੇ ਪੜ੍ਹ ਕੇ ਸੁਣਾ ਦਿੱਤਾ ਵੀ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਮੈਂ ਕਿਹਾ ਇਹਦਾ ਪਤਾ ਮਹਾਰਾਜ ਨੇ ਕੀ ਲਿਖਿਆ? ਕਹਿੰਦਾ ਇਹ ਨਹੀਂ ਪਤਾ। ਮੈਂ ਕਿਹਾ ਮਹਾਰਾਜ ਨੇ ਇਹ ਆਖਿਆ ਵੀ ਤੂੰ ਲੱਖਾਂ ਵਾਰੀ ਵੀ ਆਪਣੇ ਤਨ ਨੂੰ ਧੋਈ ਜਾਵੇਂ, ਸਾਬਣ ਲਾ ਕੇ ਮਲ ਮਲ ਕੇ ਨਹਾਈ ਜਾਵੇਂ, ਤੇਰਾ ਮਨ ਸੁੱਚਾ ਨਹੀਂ ਹੋਣਾ। ਮੈਂ ਕਿਹਾ ਇਹ ਕਮਾਇਆ? ਬੁਰੇ ਕਰਮ ਕਰਕੇ ਬੰਦਾ ਨਹਾ ਧੋ ਕੇ ਆਪ ਹੀ ਫੈਸਲਾ ਕਰ ਦਿੰਦਾ ਵੀ ਸੁੱਚੇ ਹੋ ਗਏ, ਚਲੋ ਮੱਥਾ ਟੇਕ ਆਈਏ। ਸਤਿਗੁਰੂ ਜੀ ਕਹਿਣ ਲੱਗੇ, ਸੂਚੇ ਇਹ ਨਾ ਆਖੀਐ ਹੈ, ਬਹਿਨ ਜੇ ਪਿੰਡਾ ਧੋਏ। ਮਹਾਰਾਜ ਕਹਿੰਦੇ ਜਿਹੜੇ ਸਰੀਰ ਨੂੰ, ਪਿੰਡੇ ਨੂੰ ਧੋ ਕੇ ਕਹਿਣ ਵੀ ਅਸੀਂ ਸੁੱਚੇ ਹੋ ਗਏ, ਸੁੱਚੇ ਨਹੀਂ। ਸੂਚੇ ਇਹ ਨਾ ਆਖੀਐ ਹੈ, ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਜੋ ਬਾਣੀ ਵਿੱਚ ਲਿਖਿਆ ਉਹ ਮਨ ਵਿੱਚ ਵਸਿਆ। ਕਹਿੰਦਾ ਬਾਬਾ ਜੀ ਆਹ ਗੱਲ ਦਾ ਤਾਂ ਪਤਾ ਹੀ ਨਹੀਂ, ਨਾ ਕਿਸੇ ਦੱਸਿਆ। ਮੈਂ ਕਿਹਾ ਬਸ ਇਹਦੀ ਕਮਾਈ ਕਰ। ਮਹਾਰਾਜ ਨੇ ਬਾਣੀ ਵਿੱਚ ਲਿਖ ਕੇ ਗਰੰਟੀ ਦਿੱਤੀ ਕਿ ਜਿਹਦੇ ਅੰਦਰ ਬਾਣੀ ਵਸ ਜਾਏ ਉਹਦਾ ਦੁੱਖ ਦਰਦ ਸਭ ਕੁਝ ਖਤਮ ਹੋ ਜਾਂਦਾ ਹੈ। ਗੁਰ ਕੀ ਬਾਣੀ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ।
ਬਸ ਬਾਣੀ ਮਨ ਵਿੱਚ ਹੀ ਨਹੀਂ ਨਾ ਵਸੀ। ਰੋਜ਼ ਪੜ੍ਹਦਾ ਤੇ ਕਈ ਵਾਰੀ ਪੜ੍ਹਦਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਪੜ੍ਹੀ ਜਾਂਦਾ, ਸਿਮਰਿਆ ਇੱਕ ਵਾਰੀ ਵੀ ਨਹੀਂ। ਮਹਾਰਾਜ ਕਹਿੰਦੇ, ਭਾਈ ਸਿਮਰ, ਜੇ ਤੂੰ ਸੁੱਖ ਪਾਉਣਾ ਚਾਹੁੰਦਾ ਹੈ ਤੇ ਫਿਰ ਸਿਮਰਨ ਕਰ। ਪੜ੍ਹਦਾ ਰੋਜ਼ ਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਪਾਰਾ। ਪੜ੍ਹਦਾ ਰੋਜ਼ ਏ ਕਿ ਤੁਹਾਡੇ ਚਰਨਾਂ 'ਚ ਮੇਰਾ ਮਨ ਜੁੜਿਆ ਰਹੇ, ਪਤਾ ਨਹੀਂ ਕਿੱਥੇ ਕਿੱਥੇ ਲਾਈ ਬੈਠਾ ਹੈ। ਸਵੇਰੇ ਕਿਤੇ, ਦੁਪਹਿਰੇ ਕਿਤੇ, ਸ਼ਾਮ ਨੂੰ ਕਿਤੇ, ਰਾਤ ਨੂੰ ਕਿਤੇ। ਤਵ ਚਰਨਨ ਮਨ ਰਹੈ ਹਮਾਰਾ। ਮਹਾਰਾਜ, ਮੇਰੀ ਇਹ ਮਨ ਦੀ ਇੱਛਾ ਆ ਕਿ ਤੁਹਾਡੇ ਚਰਨਾਂ ਨਾਲ ਮੇਰਾ ਮਨ ਜੁੜਿਆ ਰਹੇ। ਇਹ ਮਹਾਰਾਜ ਮੇਰੀ ਇੱਛਾ ਹੈ। ਹੁਣ ਬਾਣੀ ਵਿੱਚ ਪੜ੍ਹਨਾ ਤੇ ਇਹ ਆ ਵੀ ਲਿਖਿਆ ਕੀ ਹੈ। ਕੱਲਾ ਅਸੀਂ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖ ਨਾ ਝਾਖ। ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਪੜ੍ਹਦਾ ਰਿਹਾ, ਲੇਖੇ ਵਿੱਚ ਇੱਕੋ ਹੀ ਗੱਲ ਲੱਗਣੀ, ਕਮਾਇਆ ਕੀ ਹੈ, ਕਿੰਨਾ ਕੁ ਸਮਝਿਆ ਗੁਰੂ ਦੀ ਗੱਲ ਨੂੰ। ਸਤਿਗੁਰੂ ਜੀ ਕਹਿੰਦੇ, ਦੂਖ ਰੋਗ ਸੰਤਾਪ ਉਤਰੇ। ਹੁਣ ਬਾਣੀ ਪੜ੍ਹਨ ਦਾ ਢੰਗ ਵੀ ਏ, ਕਦੇ ਇਸ ਢੰਗ ਨਾਲ ਪੜ੍ਹੀਏ ਵੀ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਭਾਈ ਵੀ ਸੱਚੀ ਬਾਣੀ ਨੂੰ ਸੁਣੀਂ, ਕੀ ਕਹਿ ਰਹੀ ਏ। ਸੁਣੀ ਸੱਚੀ ਬਾਣੀ, ਸੱਚੀ ਬਾਣੀ ਨੂੰ ਸੁਣ, ਕੀ ਕਹਿ ਰਹੀ ਏ, ਫਿਰ ਤੇਰੇ ਦੁੱਖ ਰੋਗ ਸੰਤਾਪ ਉਤਰਨਗੇ। ਸਤਿਗੁਰੂ ਜੀ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ।